ਮਟਰ ਫੁੱਲ ਮਖਾਣੇ ਬਣਾਉਣੇ ਆ। ਤੇਲ ਗਰਮ ਰੱਖਿਆ, ਫੁੱਲ ਮਖਾਣੇ ਜਿਹੜੇ ਕ੍ਰਿਸਪੀ ਕਰਕੇ ਕੱਢ ਲੈਣੇ ਆ ਤੇ ਫਿਰ ਤੇਲ ਥੋੜਾ ਦੋ ਚਮਚੇ ਪਾਏ, ਸਾਬਤੇ ਮਸਾਲੇ ਪਾ ਦਿੱਤੇ, ਪਿਆਜ਼ ਪਾ ਦੇਣਾ, ਟਮਾਟਰ ਪਾ ਦੇਣਾ, ਨਮਕ ਪਾ ਕੇ ਢੱਕ ਕੇ ਪਕਾ ਲੈਣਾ ਆ। ਹਰੀ ਮਿਰਚ ਤੇ ਕਾਜੂ ਪਾ ਦਿੰਨੇ ਆ। ਬਹੁਤ ਟੇਸਟੀ ਵਿਆਹਾਂ ਵਾਲੀ ਸਬਜ਼ੀ ਬਣ ਕੇ ਤਿਆਰ ਹੋਣੀ ਹੈ ਜੀ। ਢੱਕ ਦਿੱਤਾ ਸੀ, ਅੱਧਾ ਮਸਾਲਾ ਕੱਢ ਲਿਆ ਆ, ਅੱਧੇ ਦੇ ਵਿੱਚ ਆਪਾਂ ਅਦਰਕ ਲਸਣ ਪਾਤਾ ਸੀ, ਧਨੀਆ ਪਾਊਡਰ, ਜੀਰਾ ਪਾਊਡਰ, ਲਾਲ ਮਿਰਚ, ਹਲਦੀ ਪਾ ਦਿੱਤੀ ਆ ਤੇ ਥੋੜਾ ਜਿਹਾ ਪਾਣੀ ਪਾ ਕੇ ਮਸਾਲੇ ਢੱਕ ਕੇ ਪਕਾ ਲਏ ਆ। ਫੇਹ ਦਿੱਤਾ ਇਹਨਾਂ ਨੂੰ ਚੰਗੀ ਤਰ੍ਹਾਂ ਤੇ ਹੁਣ ਇਹ ਚ ਕਸੂਰੀ ਮੇਥੀ ਪਾਤੀ, ਮਟਰਾਂ ਦੀ ਕੌਲੀ ਪਾਤੀ ਆ। ਥੋੜਾ ਪਾਣੀ ਪਾ ਕੇ ਦੋ ਕੁ ਕੌਲੀਆਂ ਇਹਨੂੰ ਪਕਾ ਲੈਣਾ ਆ। ਜਿਹੜਾ ਆਪਾਂ ਮਸਾਲਾ ਕੱਢਿਆ ਸੀ, ਉਹਦੀ ਗ੍ਰੇਵੀ ਬਣਾ ਲੈਣੀ ਆ ਆਪਾਂ ਤੇ ਇਹੀ ਰੀਜਨ ਹੁੰਦਾ ਇਹਦਾ ਟੇਸਟੀ ਬਣਨੇ ਦਾ। ਗ੍ਰੇਵੀ ਪਾ ਦਿੱਤੀ, ਥੋੜਾ ਜਿਹਾ ਪਾਣੀ ਉਹਦੇ ਵਿੱਚ ਕੱਪ 'ਚ ਪਾ ਕੇ ਆਪਾਂ ਪਾ ਦਿੱਤਾ ਆ, ਢੱਕ ਕੇ ਪਕਾ ਲੈਂਦੇ ਆ। ਫਿਰ ਇਹਦੇ ਵਿੱਚ ਆਪਾਂ ਜਿਹੜੇ ਮਲਾਈ ਇੱਕ ਚਮਚਾ ਪਾ ਦਿੰਦੇ ਤੇ ਫੁੱਲ ਮਖਾਣੇ ਪਾ ਦਿੰਨੇ ਆ। ਫਿਰ ਢੱਕ ਕੇ ਫੁੱਲ ਮਖਾਣਿਆਂ ਤੋਂ ਬਾਅਦ ਦੋ ਮਿੰਟ ਇਹਨੂੰ ਪਕਾਉਣਾ, ਦੋ ਤਿੰਨ ਮਿੰਟ ਬਸ। ਧਨੀਆ ਪਾ ਦਿੱਤਾ ਆ। ਬਹੁਤ ਵਧੀਆ ਆਪਣੀ ਵਿਆਹਾਂ ਵਾਲੀ ਜਿਹੜੀ ਸਬਜ਼ੀ ਆ ਮਟਰ ਤੇ ਫੁੱਲ ਮਖਾਣੇ ਦੀ ਬਣ ਕੇ ਤਿਆਰ ਹੋ ਗਈ। ਬਣਾ।